ਵੇਖੋਗੇ ਤੁਹਾਡਾ ਭੈਣ ਭਰਾ, ਕੋਈ ਮਾਂ ਪਿਓ, ਜਿਹੜੇ ਬੰਦੇ ਤੇ ਤੁਹਾਨੂੰ ਯਕੀਨ ਆ, ਉਹਦੇ ਨਾਲ ਆਪਦੀ ਗੱਲ ਸ਼ੇਅਰ ਜ਼ਰੂਰ ਕਰ ਲਿਆ ਕਰੋ। ਉਹਨਾਂ ਸੋਹਣੇ ਸੱਜਣ ਸਾਡੇ ਭਰਾ ਅੰਦਰੇ ਅੰਦਰ ਅੰਦਰੇ ਅੰਦਰ ਅੰਦਰੇ ਅੰਦਰ ਫਿਲਮ ਚੱਲਦੀ ਉਹਨਾਂ ਦੇ, ਉਹ ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਜਾਂਦੇ। ਉਹਦੇ ਘਰਦਿਆਂ ਨਾਲ ਲੜੇ ਆ ਵੀ ਅਸੀਂ ਬਾਹਰ ਜਾਣਾ, ਉਹ ਅੰਦਰਲੀ ਗੱਲ ਤਾਂ ਦੱਸ ਦੇਣ ਵੀ ਮੈਂ ਕਿਉਂ ਬਾਹਰ ਜਾਣਾ, ਠੀਕ ਆ। ਉਹ ਕੁੜੀ ਆਸਟ੍ਰੇਲੀਆ ਚਲੀ ਗਈ, ਉਹਨੇ ਵਿਆਹ ਕਰਾ ਲਿਆ। ਜਾਂ ਮੇਰੀ ਗੱਲ ਧਿਆਨ ਨਾਲ ਸੁਣਿਓ, ਮੈਂ ਤੁਹਾਨੂੰ ਕੀ ਆਖਦਾ, ਇਹ ਗੱਲ ਬੜੀ ਜ਼ਰੂਰੀ ਤੁਹਾਡੇ ਸਮਝਣ ਵਾਲੀ ਆ। ਹੁਣ ਜਿਹੜੀਆਂ ਚੀਜ਼ਾਂ ਮੈਂ ਦੱਸੀ ਨਾ, ਜ਼ਰੂਰੀ ਥੋੜ੍ਹੀ ਮੇਰੇ ਨਾਲ ਹੋਈਆਂ, ਮੈਂ ਲੋਕਾਂ 'ਚ ਵੇਖੀਆਂ, ਉਹ ਫੇਸ ਕੀਤੀਆਂ, ਮੈਂ ਤਾਂ ਹੀ ਤੁਹਾਨੂੰ ਦੱਸਦਾ ਨਾ। ਕਈ ਪਤਾ ਕਾਹ ਤੋਂ ਆਏ ਆ ਇੱਥੇ? ਮੈਂ ਤੁਹਾਨੂੰ ਸੱਚਾਈ ਦੱਸਦਾ, ਤੁਹਾਡਾ ਸ਼ੀਸ਼ਾ ਹੋਊਗਾ ਤੇ ਤੁਸੀਂ ਕਹੋਗੇ ਭਾਈ ਤੁਸੀਂ ਗੱਲਾਂ ਕਿੱਥੋਂ ਲਿਆਉਂਦੇ ਆ, ਤੇ ਮੇਰੀ ਭੈਣ ਭਰਾ, ਮੇਰਾ ਘਰ ਦਾ ਪਰਿਵਾਰ ਚੱਲ ਸਕਦਾ। ਇਹ ਸਾਰੀਆਂ ਗੱਲਾਂ ਸੋਚਿਆ ਕਰੋ, ਕਿਸੇ ਦੀਆਂ ਗੱਲਾਂ ਵਿੱਚ ਆ ਕੇ ਕੋਈ ਕੰਮ ਨਾ ਕਰਿਓ। ਨੈਗੇਟਿਵ ਤੇ ਪਲੱਸ ਵੇਖ ਕੇ ਤੁਸੀਂ ਇੱਥੇ ਆਏ ਤਾਂ ਤੁਸੀਂ ਕਾਮਯਾਬ ਹੋ ਜਾਓਗੇ। ਜੇ ਤੁਸੀਂ ਇਕੱਲਾ ਹੀ ਪਲੱਸ ਗਰਾਰੀ ਅੜਦੀ ਹੋਣੀ ਨਾ, ਉਹ ਬੰਦਾ ਤੁਹਾਨੂੰ ਕਹੀ ਜਾਂਦਾ ਜੀ ਦੋ ਲੱਖ ਰੁਪਇਆ ਉੱਤੇ ਤਨਖਾਹ ਮਿਲੂਗੀ ਤੇ ਵੀਜ਼ਾ ਬੜਾ ਈਜ਼ੀ ਮਿਲ ਜਾਂਦਾ ਸਪੇਨ ਦਾ ਤੇ ਆਏਂ ਆਏਂ ਹੋ ਜਾਂਦਾ, ਤੇ ਇੰਨੇ ਟਾਈਮ ਦੇ ਦੋ ਲੱਖ ਤਾਂ ਉਹ ਨਹੀਂ ਬਣਾਉਂਦੇ ਤੇ ਨਵੇਂ ਬੰਦੇ ਨੂੰ ਤੁਸੀਂ ਛਿੱਕੂ ਦੇ ਦੇਣਾ, ਇੱਥੇ ਕਿਵੇਂ ਬਣ ਜੂਗਾ? ਝੂਠ ਮਾਰਦੇ ਆ ਸਾਰੇ, ਕਿਸੇ ਨੂੰ ਨੀ, ਉਹ ਸਾਨੂੰ ਨਹੀਂ ਬਣਦਾ ਪਿਆ ਤੁਹਾਨੂੰ ਕਿਵੇਂ ਬਣ ਜੂਗਾ? ਇਹ ਉਸ ਜਿਹੜੇ ਰਾਹ ਵਿੱਚ ਰੋੜੇ ਆਉਣੇ ਆ, ਜੋ ਦਿੱਕਤਾਂ ਆਉਣੀਆਂ, ਉਹਨਾਂ ਤੇ ਤੁਹਾਨੂੰ ਨਿਗਾਹ ਪਾਉਣਾ। ਅਸੀਂ ਇੱਥੇ ਰਹਿੰਦੇ ਆ ਤੇ ਸਾਨੂੰ ਪਤਾ ਇਹੀ ਕੁਛ ਇੱਥੇ ਹੋ ਹੀ ਜਾਂਦਾ। ਮੈਂ ਸਪੇਨ ਨੂੰ ਮਾੜਾ ਨਹੀਂ ਕਹਿੰਦਾ, ਮੈਂ ਫੇਰ ਕਹਿੰਦਾ, ਮੈਂ ਤੁਹਾਡੇ ਸਿਸਟਮ ਨੂੰ ਮਾੜਾ ਕਹਿੰਦਾ। ਤੁਸੀਂ ਕਿਸੇ ਇੱਕ ਬੰਦੇ ਲਈ ਨਹੀਂ ਗੀ, ਮੈਂ ਸਾਰਿਆਂ ਨੂੰ ਵੇਖ ਕੇ ਗੱਲ ਕਰਨੀ ਹੁੰਦੀ ਆ। ਇੱਕ ਬੰਦਾ ਆਪਦੇ ਬੇਸ ਦੀ ਗੱਲ, ਉਹਨੇ ਕਮੈਂਟ ਕੀਤਾ ਭਾਜੀ ਤੁਸੀਂ ਕਿਉਂ ਮੁੰਡਿਆਂ ਨੂੰ ਡਰਾਈ ਜਾਂਦੇ ਆ? ਇੱਕ ਮੇਰੇ ਬ੍ਰਦਰ ਨੇ ਅੱਜ ਤਾਜ਼ਾ ਤਾਜ਼ਾ ਕਮੈਂਟ ਕੀਤਾ, ਉਹਦਾ ਮੈਂ ਰਿਪਲਾਈ ਦੇਣ ਨੂੰ ਮੇਰਾ ਦਿਲ ਕਰਦਾ। ਹਾਂਜੀ ਦੋਸਤੋ, ਕੀ ਹਾਲ ਚਾਲ? ਮੈਂ ਹਾਂ chann brar, ਤੁਹਾਡਾ ਇਸ ਵੀਡੀਓ ਵਿੱਚ ਬਹੁਤ ਬਹੁਤ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਬਹੁਤ ਵਧੀਆ, ਠੀਕ ਠਾਕ ਤੇ ਫਿੱਟ ਫਾਟ ਹੋਵੋਗੇ। ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਗੱਲ ਕਰਾਂਗਾ ਮੈਂ ਬੜੀ ਹੀ ਜ਼ਰੂਰੀ, ਜੋ ਕਿ ਤੁਹਾਨੂੰ ਸਮਝਣਾ ਬੜੀ ਹੀ ਜ਼ਰੂਰੀ ਗੱਲ ਹੈ ਤੇ ਤੁਹਾਨੂੰ ਸਮਝਣੀ ਵੀ ਉਹ ਚਾਹੀਦੀ ਹੈ, ਤੇ ਵੀਡੀਓ ਨੂੰ ਨਾ ਕਰਿਓ ਸਕਿਪ। ਤੁਹਾਨੂੰ ਬੜੀਆਂ ਕੰਮ ਦੀਆਂ ਗੱਲਾਂ ਮੈਂ ਦੱਸਣ ਲੱਗਾ, ਜੋ ਪੋਜ਼ਿਟਿਵਿਟੀ ਦੱਸਣ ਲੱਗਾ ਤੁਹਾਨੂੰ ਤੁਸੀਂ ਕੀ ਕਰਨਾ। ਅੱਗੇ ਤੁਹਾਨੂੰ ਦੱਸਿਆ ਸੀ ਐਡਵਾਂਟੇਜ ਐਂਡ ਡਿਸਐਡਵਾਂਟੇਜ, ਤੁਹਾਨੂੰ ਅੱਜ ਮੈਂ ਇਕੱਲੇ ਫਾਇਦੇ ਦੱਸੂੰਗਾ ਤੇ ਨਾਲੇ ਕਰੂੰਗਾ ਕਮੈਂਟ ਦੇ ਰਿਪਲਾਈ। ਐਂਡ ਤੱਕ ਵੀਡੀਓ ਤੇ ਬਣੇ ਰਹੋ। ਆਪਾਂ ਕਰਦੇ ਹਾਂ ਵੀਡੀਓ ਸਟਾਰਟ ਤੇ ਤੁਸੀਂ ਆ ਜਾਓ ਮੇਰੇ ਨਾਲ। ਹਾਂਜੀ ਦੋਸਤੋ, ਆਪਾਂ ਕਰਦੇ ਹਾਂ ਤੁਹਾਡੇ ਕਮੈਂਟ ਰੀਡ ਪਹਿਲਾਂ, ਬਾਅਦ ਚੋਂ ਤੁਹਾਨੂੰ ਫਾਈਨਲ ਵਿੱਚ ਮੈਂ ਤੁਹਾਨੂੰ ਮੋਟੀਵੇਸ਼ਨ ਜਾਂ ਕੁਝ ਗੱਲਾਂ ਸਮਝਾਉਂਗਾ ਤੇ ਉਹ ਗੱਲਾਂ ਤੁਸੀਂ ਜ਼ਰੂਰ ਸੁਣਨੀਆਂ। ਜਿਹੜੇ ਮੇਰੇ ਭਰਾ ਆਪਣੇ ਟੀਵੀ ਚੈਨਲ ਦੇ ਨਾਲ brar buzz tv ਨਾਲ ਜੁੜੇ ਵੀ ਆ, ਮੇਰੇ ਨਾਲ ਜੁੜੇ ਵੀ, ਮੈਂ ਤੁਹਾਡੇ ਨਾਲ ਜੁੜਿਆ, ਤੁਸੀਂ ਲਾਸਟ ਵਾਲੀਆਂ ਗੱਲਾਂ ਜ਼ਰੂਰ ਸੁਣਨੀਆਂ, ਉਹ ਤੁਹਾਨੂੰ ਬੜਾ ਹੀ ਫਾਇਦਾ ਕਰਨਗੀਆਂ। ਹਾਂਜੀ, ਸਭ ਤੋਂ ਪਹਿਲਾਂ ਤਾਂ ਜਿਹੜੇ ਮੇਰੇ ਭਰਾ ਕਮੈਂਟ ਕਰਦੇ ਵੈਲ ਐਂਡ ਗੁੱਡ ਆ, ਜਿਹੜੇ ਇਨਫੋਰਮੇਸ਼ਨ ਨੂੰ ਸਲਾਹੀ ਜਾਂਦੇ, ਉਹਨਾਂ ਦਾ ਤਾਂ ਦਿਲ ਤੋਂ ਧੰਨਵਾਦ ਆ, thank you. ਤੇ ਕਈ ਮੇਰੇ ਭਰਾ ਹਜੇ ਸਮਝ ਜਾਣਗੇ ਕੋਈ ਨਹੀਂ ਹੌਲੀ ਹੌਲੀ। ਤੇ ਇੱਕ ਮੇਰਾ ਬ੍ਰਦਰ ਪੁੱਛੀ ਜਾਂਦਾ ਜਿਹੜਾ ਕਿ ਮੇਰੇ ਕੋਲ ਇੱਥੋਂ ਦਾ ਟੈਂਪਰੇਰੀ ਰੈਜ਼ੀਡੈਂਸ ਕਾਰਡ ਆ ਜਾਂ ਕਾਰਡ ਤੁਹਾਡੇ ਕੋਲ ਕੋਈ ਵੀ ਕਿਸੇ ਹੋਰ ਕੰਟਰੀ ਦਾ, ਉਹ ਕਹਿੰਦਾ ਮੈਂ ਸਪੇਨ ਮੂਵ ਹੋਣਾ ਚਾਹੁੰਦਾ, ਮੈਂ ਮੂਵ ਹੋ ਸਕਦਾ? ਤੇ ਮੈਂ ਤੁਹਾਨੂੰ ਦੱਸਾਂ, ਜਿਹੜੇ ਬ੍ਰਦਰ ਕੋਲੇ ਕਿਤੇ ਵੀ ਤੁਸੀਂ ਬਾਹਰ ਬੈਠੇ ਆ ਨਾ, ਜਿਹਦੇ ਕੋਲੇ ਟੈਂਪਰੇਰੀ ਰੈਜ਼ੀਡੈਂਸ ਕਾਰਡ ਆ, ਉਹ ਇੱਥੇ ਮੂਵ ਨਹੀਂ ਹੋ ਸਕਦਾ, ਕਿਉਂਕਿ ਤੁਹਾਨੂੰ ਯੂਰਪ ਦੀ ਕਿਸੇ ਕੰਟਰੀ ਦੇ ਵਿੱਚ ਵੀ ਮੂਵ ਹੋਣ ਦੇ ਲਈ ਫਸਟ ਆਫ ਆਲ ਤੁਹਾਨੂੰ ਪਰਮਾਨੈਂਟ ਰੈਜ਼ੀਡੈਂਸ ਕਾਰਡ ਚਾਹੀਦਾ ਤੇ ਉਦੋਂ ਆਫਟਰ ਵੀ ਕਾਰਡ ਰੀਨਿਊ ਹੁੰਦਾ, ਫੇਰ ਜਾ ਕੇ ਕੰਮ ਹੋਊ। ਕੱਲਾ ਪਰਮਾਨੈਂਟ ਰੈਜ਼ੀਡੈਂਸ ਕਾਰਡ ਵੀ ਕੁਛ ਨਹੀਂ ਕਰਦਾ। ਤੁਸੀਂ ਪਰਮਾਨੈਂਟ ਰੈਜ਼ੀਡੈਂਸ ਕਾਰਡ ਲੈ ਲਿਆ, ਉਦੋਂ ਮੁੜ ਕੇ ਈ ਯੂ ਕਰਾਉਣਾ ਪੈਂਦਾ। ਈ ਯੂ ਦਾ ਮਤਲਬ ਹੁੰਦਾ ਤੁਸੀਂ ਯੂਰਪ ਸਾਰੇ ਦੇ ਵਿੱਚ ਜਾ ਕੇ ਕੰਮ ਕਰ ਸਕਦੇ ਆ। ਉਹ ਆਫਟਰ ਪਰਮਾਨੈਂਟ ਤੋਂ ਹੁੰਦਾ। ਪਹਿਲਾਂ ਟੈਂਪਰੇਰੀ ਰੈਜ਼ੀਡੈਂਸ ਕਾਰਡ ਜਿਹੜਾ ਯੂਰਪੀਅਨ ਯੂਨੀਅਨ ਦੇ ਵਿੱਚ ਹੈਗਾ, ਉਹਦੇ ਤੇ ਤੁਸੀਂ ਦੂਸਰੀ ਕੰਟਰੀ ਵਿੱਚ ਕੰਮ ਨਹੀਂ ਕਰ ਸਕਦੇ। ਪਹਿਲੀ ਗੱਲ ਇਹ ਸੀ। ਤੇ ਉਸ ਤੋਂ ਅੱਗੇ ਵੀ ਕਾਫੀ ਕਮੈਂਟ ਹੈਗੇ ਜਿਹੜੇ ਮੈਂ ਤੁਹਾਨੂੰ ਰਿਪਲਾਈ ਦੇਣ ਦੀ ਕੋਸ਼ਿਸ਼ ਕਰਦਾ। ਇੱਕ ਮੇਰੇ ਬ੍ਰਦਰ ਨੇ ਅੱਜ ਤਾਜ਼ਾ ਤਾਜ਼ਾ ਕਮੈਂਟ ਕੀਤਾ, ਉਹਦਾ ਮੈਂ ਰਿਪਲਾਈ ਦੇਣ ਨੂੰ ਮੇਰਾ ਦਿਲ ਕਰਦਾ। ਉਹ ਬ੍ਰਦਰ ਨੇ ਕਿਹਾ, ਭਾਈ ਮੈਂ ਇੰਡੀਆ ਦੇ ਵਿੱਚ ਆ ਤੇ ਮੈਂ ਕੁਲਚਿਆਂ ਦਾ ਕੰਮ ਕਰਦਾ ਪਿਆ ਮੋਹਾਲੀ। ਕੀ ਕਰਦਾ ਪਿਆ? ਕੁਲਚਿਆਂ ਦਾ ਕੰਮ ਕਰਦਾ ਪਿਆ ਮੋਹਾਲੀ। ਕਹਿੰਦਾ ਮੈਂ ਇੱਕ ਲੱਖ ਰੁਪਈਆ ਮਹੀਨਾ ਬਣਾਉਣਾ। ਐਸੇ ਬੰਦਿਆਂ ਦੇ ਵੀ ਕਮੈਂਟ ਹੈਗੇ ਆ ਤੇ ਕੁਝ ਬੰਦੇ ਕਹਿੰਦੇ ਸਾਡਾ ਇੰਡੀਆ ਵਿੱਚ ਕੁਝ ਚੱਲਦਾ ਨਹੀਂ, ਐਸੇ ਬੰਦਿਆਂ ਦੇ ਕਮੈਂਟ ਵੀ ਹੈਗੇ ਆ। ਇਹ ਸਾਰੀਆਂ ਗੱਲਾਂ ਦੇ ਨਾਲ ਪਲੱਸ ਮਾਈਨਸ ਹੁੰਦੇ ਆ ਤੇ ਤੁਸੀਂ ਪਲੱਸ ਨੂੰ ਵੇਖਿਆ ਕਰੋ, ਮਾਈਨਸ ਮੈਂ ਤੁਹਾਨੂੰ ਕਿਉਂ ਦੱਸਦਾ? ਮੈਂ ਤੁਹਾਨੂੰ ਤਾਂ ਦੱਸਦਾ ਤੁਸੀਂ ਆਪਦਾ ਪ੍ਰਿਪੇਅਰ ਹੋ ਕੇ ਆਓ, ਠੀਕ ਆ? ਮੈਂ ਤੁਹਾਨੂੰ ਮਾਈਨਸ ਤਾਂ ਦੱਸਦਾ, ਤੁਸੀਂ ਪ੍ਰਿਪੇਅਰ ਹੋ ਕੇ ਆਓ। ਪੋਜ਼ਿਟਿਵਿਟੀ ਤਾਂ ਤੁਸੀਂ ਕਰ ਹੀ ਲੈਣੀ ਆ ਜਿਹੜੀ ਇੱਥੇ ਤੁਹਾਡੀ ਤੁਹਾਡੇ ਸਾਹਮਣੇ ਫੇਸ ਹੋਣੀ। ਮੈਂ ਤੁਹਾਨੂੰ ਮੌਜ ਮੇਲੇ ਵਿਖਾਈ ਜਾਵਾਂ, ਮੇਰਾ ਉਹ ਮਕਸਦ ਨਹੀਂ ਤੁਹਾਨੂੰ ਮੌਜ ਮੇਲੇ ਵਿਖਾ ਕੇ ਗਾਂਹ ਜਿਹੜਾ ਕੰਮ ਦਾ ਟਾਈਮ ਪੈਣਾ ਤੁਹਾਨੂੰ ਉਦੋਂ ਤੁਸੀਂ ਫਸ ਜਾਓ। ਮੈਂ ਸਾਰੀਆਂ ਗੱਲਾਂ ਤੁਹਾਨੂੰ ਵਿਖਾਉਣੀਆਂ ਚਾਹੁੰਦਾ, ਇਸ ਲਈ ਮੇਰੀਆਂ ਗੱਲਾਂ ਹੁੰਦੀਆਂ ਸਿੱਧੀਆਂ ਠਾਹ ਠਾਹ। ਮੈਂ ਇਕੱਲੇ ਤੁਹਾਨੂੰ ਸਮੁੰਦਰ ਵਿਖਾ ਕੇ, ਮੰਨ ਲਓ ਹੁਣ ਮੈਂ ਆਹ ਵੀਡੀਓ ਬਣਾਈ ਜਾਂਦਾ, ਮੈਂ ਸਮੁੰਦਰ ਨਹੀਂ ਤੁਹਾਨੂੰ ਵਿਖਾ ਰਿਹਾ, ਮੈਂ ਸਮੁੰਦਰ ਕੰਨੀ ਕੈਮਰਾ ਵੀ ਨਹੀਂ ਕੀਤਾ, ਮੈਂ ਕੈਮਰਾ ਆਪਦੇ ਕੰਨੀ ਕੀਤਾ ਸੀ। ਕੈਮਰਾ ਵੇਖੋ ਮੈਂ ਇੱਧਰ ਰੱਖਦਾ। ਮੈਂ ਤੁਹਾਨੂੰ ਉਹ ਸਮੁੰਦਰ ਪਿਛਲਾ ਵਿਖਾ ਵਿਖਾ ਕੇ ਵਿਊ ਨਹੀਂ ਲੈਣੇ, ਮੈਂ ਉਹ ਸਮੁੰਦਰ ਨਹੀਂ ਵਿਖਾਉਣਾ ਤੁਹਾਨੂੰ ਚੈਨਲ ਤੇ। ਮੈਂ ਤੁਹਾਨੂੰ ਕੀ ਵਿਖਾਉਣਾ? ਤੁਹਾਨੂੰ ਪੋਜ਼ਿਟਿਵਿਟੀ ਤੇ ਜੋ ਤੁਹਾਨੂੰ ਚਾਹੀਦਾ, ਜੋ ਲਾਈਫ ਟਾਈਮ ਤੁਹਾਡੇ ਕੰਮ ਆਊਗਾ, ਮੈਂ ਉਹ ਚੀਜ਼ ਵਿਖਾਉਣੀ ਆ। ਉਸ ਤੋਂ ਅੱਗੇ ਵੀ ਆਪਾਂ ਕੰਟੀਨਿਊ ਗੱਲ ਕਰਦੇ ਪਏ ਆ, ਵੀਡੀਓ ਚੱਲੂਗੀ ਤੇ ਤੁਸੀਂ ਪਲੀਜ਼ ਵੀਡੀਓ ਨਾਲ ਬਣੇ ਰਹੋ। ਕਾਫੀ ਗੱਲਾਂ ਦੇ ਕਮੈਂਟ ਅਜੇ ਰਿਪਲਾਈ ਕਰਨ ਵਾਲੇ ਪਏ ਆਪਣੇ। ਤੇ ਉਸ ਤੋਂ ਅੱਗੇ ਇੱਕ ਸਾਡੇ ਬ੍ਰਦਰ ਨੇ ਕਮੈਂਟ ਕੀਤਾ, ਮੈਂ ਨਾਂ ਉਹਦਾ ਲਵਾਂ, ਸੈਣੀ ਨਾਂ ਦਾ ਕੋਈ ਬੰਦਾ ਸਾਡਾ ਭਰਾ, ਉਹਨੇ ਕਮੈਂਟ ਕੀਤਾ, ਭਾਜੀ ਤੁਸੀਂ ਕਿਉਂ ਮੁੰਡਿਆਂ ਨੂੰ ਡਰਾਈ ਜਾਂਦੇ ਆ? ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ ਮੈਂ ਤੁਹਾਨੂੰ ਡਰਾਉਣਾ? ਤੁਸੀਂ ਜੇਕਰ ਪੂਰੀ ਵੀਡੀਓ ਵੇਖੀ ਆ ਤੇ ਉਹਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਮੈਂ ਤੁਹਾਨੂੰ ਡਰਾਇਆ ਜਾਂ ਕਿ ਤੁਹਾਨੂੰ ਕਿਹਾ ਭਾਈ ਤੁਸੀਂ ਡਰ ਜਾਓ, ਹਨਾ? ਮੈਂ ਤੁਹਾਨੂੰ ਕਿਸੇ ਵੀਡੀਓ 'ਚ ਡਰਾ ਨਹੀਂ ਰਿਹਾ। ਉਹ ਕਹਿੰਦਾ ਭਾਈ ਇੱਥੇ ਡਰਾਓ ਨਾ, ਜਿਹੜਾ ਬੰਦਾ ਕੰਮ ਸਿੱਖ ਕੇ ਆਉਂਦਾ ਉਹਦੇ ਲਈ ਕੰਮ ਵਾਧੂ ਆ। ਮੈਂ ਤੁਹਾਨੂੰ ਫੇਰ ਕਹਿੰਦਾ, ਜਿਹੜੀ ਮੈਂ ਗੱਲ ਕਰਦਾ ਹੁੰਦਾ ਕਿਸੇ ਇੱਕ ਬੰਦੇ ਲਈ ਨਹੀਂ ਗੀ, ਮੈਂ ਸਾਰਿਆਂ ਨੂੰ ਵੇਖ ਕੇ ਗੱਲ ਕਰਨੀ ਹੁੰਦੀ ਆ। ਇੱਕ ਬੰਦਾ ਆਪਦੇ ਬੇਸ ਦੀ ਗੱਲ ਸੋਚਦਾ ਤੇ ਬੰਦਾ ਕਮੈਂਟ ਕਰ ਦਿੰਦਾ, ਇਹ ਚੀਜ਼ 'ਚ ਨਾ ਪਿਆ ਕਰੋ, ਕਿਉਂਕਿ ਮੈਂ ਉਸ ਜਗ੍ਹਾ ਤੇ ਖੜਾ, ਮੈਂ ਸਾਰੇ ਭਰਾਵਾਂ ਨੂੰ ਵੇਖ ਕੇ ਗੱਲ ਕਰਨੀ ਆ।
ਕਈ ਬੰਦੇ ਸਾਡੇ ਇਹ ਵੀ ਕਹਿੰਦੇ ਆ, ਕਮੈਂਟਾਂ ਦੇ ਰਿਪਲਾਈ ਕਰੀ ਜਾਂਦਾ ਤੁਹਾਡੇ ਮੈਂ, ਕਈ ਬੰਦੇ ਕਹਿਣਗੇ ਭਾਜੀ ਇੱਕ ਗੱਲ ਨੂੰ ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਕਹਿੰਦੇ ਆ। ਮੈਂ ਲਾਈਕ ਕਰਦਾ ਤੁਹਾਡੇ ਕਮੈਂਟ ਨੂੰ, ਫਿਰ ਵੀ ਤੁਸੀਂ ਚੰਗਾ ਕਹਿੰਦੇ ਆ, ਬਟ ਉਹਦੇ ਪਿੱਛੇ ਰੀਜ਼ਨ ਆ ਮੇਰੇ ਬ੍ਰਦਰ, ਮੈਂ ਦੋ ਤਿੰਨ ਵਾਰੀ ਕਿਉਂ ਕਹਿੰਦਾ। ਦੋ ਤਿੰਨ ਵਾਰੀ ਤਾਂ ਕਹਿੰਦਾ ਕਿਉਂਕਿ ਤੁਹਾਡੇ ਦਿਮਾਗ ਦੇ ਵਿੱਚ ਗੱਲ ਪੈ ਜੇ ਮੈਂ ਕੀ ਕਹਿੰਦਾ। ਮੇਰਾ ਜ਼ੋਰ ਲੱਗਿਆ ਹੁੰਦਾ ਵੀਡੀਓ ਤੇ। ਮੈਂ ਤੁਹਾਨੂੰ ਕਹਿੰਦਾ ਜਿਹੜੀ ਗੱਲ ਮੈਂ ਤੁਹਾਨੂੰ ਕਹੀ ਆ, ਤੁਹਾਨੂੰ ਪਹਿਲੀ ਵਾਰੀ ਨਹੀਂ ਸਮਝ ਆਈ, ਦੂਜੀ ਵਾਰੀ ਨਹੀਂ, ਤੀਜੀ ਵਾਰੀ ਤਾਂ ਆਊਗੀ ਨਾ। ਜਿਵੇਂ ਤੁਸੀਂ ਮੇਰਾ ਹੁਣ ਰਿਪੀਟ ਕੀਤਾ, ਦੋ ਵਾਰੀ ਗੱਲ ਸੁਣ ਲਈ, ਤੁਹਾਨੂੰ ਪਤਾ ਲੱਗ ਗਿਆ। ਇਹ ਇਸੇ ਤਰ੍ਹਾਂ ਸਾਡੇ ਭਰਾਵਾਂ ਨੂੰ ਪਤਾ ਲੱਗ ਜਾਂਦਾ ਵਾਰ-ਵਾਰ ਗੱਲ ਕਿਹੜੀ ਕਹੀ ਆ। ਨਹੀਂ ਤਾਂ ਨਾਰਮਲੀ ਸਾਡੇ ਬੰਦੇ ਕੀ ਕਰਦੇ ਆ, ਵੀਡੀਓ ਵੇਖਦੇ ਆ ਤੇ ਗਾਂਹ ਸਕਿਪ ਕਰ ਦਿੰਦੇ, ਉਹਨਾਂ ਨੂੰ ਗੱਲਾਂ ਦਾ ਨਹੀਂ ਪਤਾ ਲੱਗਦਾ। ਤੇ ਆਪਾਂ ਟਾਈਮ ਪਾ ਕੇ ਵੇਖਦੇ ਯਾਰ ਗੱਲ ਤਾਂ ਪਹਿਲਾਂ ਆਪਾਂ ਨੂੰ ਪਤਾ ਲੱਗ ਜਾਂਦੀ ਤੇ ਚੰਗਾ ਸੀ। ਤੇ ਇਸ ਲਈ ਕਈ ਗੱਲਾਂ ਤੁਹਾਡੇ ਬੜੇ ਫਾਇਦੇਮੰਦ ਹੁੰਦੀਆਂ। ਮੈਂ ਦੋ ਦੋ ਵਾਰੀ ਦੱਸਣ ਦਾ ਮਤਲਬ ਤੁਹਾਡੇ ਗੱਲ ਪੱਲੇ ਪੈ ਜੇ, ਪੱਲੇ ਪੈ ਜੇ ਤਾਂ ਕਰੀਦੀ ਆ। ਤੇ ਉਸ ਤੋਂ ਅੱਗੇ ਵੀ ਕਾਫੀ ਕਮੈਂਟ ਹੈਗੇ ਜਿਹੜੇ ਆਪਾਂ ਰੀਡ ਕਰਦੇ ਪਏ ਆ, ਤੇ ਇਹਦੇ ਵਿੱਚ ਸਾਰੀ ਇਨਫੋਰਮੇਸ਼ਨ ਦੀਆਂ ਗੱਲਾਂ ਤੁਹਾਡੇ ਕੰਮ ਹੋ ਜਾਣ ਹੱਲ, ਮਸਲੇ ਹੋ ਜਾਣ ਹੱਲ। ਤੇ ਜਿਹੜੀ ਵੀਡੀਓ ਜਿਹੜੀ ਆਪਾਂ ਬਣਾਈ ਸੀ ਪਹਿਲਾਂ ਸਪੇਨ ਦਾ ਕੌੜਾ ਸੱਚ, ਉਹਦੇ ਵਿੱਚ ਸਿਰਫ ਤੁਹਾਨੂੰ ਮੈਂ ਮੋਟੀਵੇਟ ਕਰਨ ਲਈ, ਤੁਹਾਨੂੰ ਸੱਚਾਈ ਵਿਖਾਉਣ ਲਈ ਤਾਂ ਬਣਾਈ ਆ। ਉਹਦੇ ਵਿੱਚ ਕੋਈ ਨੈਗੇਟਿਵਿਟੀ ਆਪਾਂ ਨਹੀਂ ਵਿਖਾਈ, ਮੈਂ ਤੁਹਾਨੂੰ ਦਿਖਾ ਰਿਹਾ ਸੱਚ। ਮੈਂ ਸਪੇਨ ਨੂੰ ਮਾੜਾ ਨਹੀਂ ਕਹਿੰਦਾ, ਮੈਂ ਫੇਰ ਕਹਿੰਦਾ ਮੈਂ ਤੁਹਾਡੇ ਸਿਸਟਮ ਨੂੰ ਮਾੜਾ ਕਹਿੰਦਾ। ਤੁਸੀਂ ਪਿੱਛੇ ਵੇਖੋ ਅਸੀਂ ਕਿਹੜੇ ਸਿਸਟਮ ਨਾਲ ਆਉਂਦੇ ਆ ਤੇ ਉਹ ਸਿਸਟਮ ਨੂੰ ਕਿਵੇਂ ਅਪਰੂਵਲ ਕਰਨੇ ਹੈ ਨਾ। ਇਹ ਜਿਹੜਾ ਤੁਹਾਡਾ ਸਿਸਟਮ ਨਾਲ ਤੁਸੀਂ ਆਏ ਆ, ਤੁਸੀਂ ਸਿਸਟਮ ਹੋਰ ਨਾਲ ਆਏ ਆ, ਤੁਸੀਂ ਸਮਝਦੇ ਮੈਂ ਕਿਹੜੀ ਗੱਲ ਕਹਿਣੀ ਚਾਹੁੰਦਾ। ਜਿਹੜੇ ਸਿਸਟਮ ਨਾਲ ਤੁਸੀਂ ਆਏ ਆ, ਤੁਹਾਨੂੰ ਜ਼ੀਰੋ ਤੋਂ ਉਧਰਲੇ ਪਾਸੇ ਜਾਣ ਨੂੰ ਕਨਵਰਟ ਹੋਣ ਦੇ ਲਈ ਕੁਛ ਨਾ ਕੁਛ ਮਿਹਨਤ ਤਾਂ ਲੱਗੂਗੀ ਨਾ। ਉਹ ਮਿਹਨਤ ਦੇ ਜਿਹੜੇ ਰਾਹ 'ਚ ਤੁਹਾਨੂੰ ਜਿਹੜੇ ਆਬਸਟੈਕਲ ਆਉਣੇ ਆ ਜਾਂ ਅੜਚਨਾਂ ਆਉਣੀਆਂ, ਜੋ ਤੁਹਾਡੇ ਰਾਹ ਦੇ ਰੋੜੇ ਆਉਣੇ ਆ, ਉਹਨਾਂ ਦੇ ਉੱਤੇ ਮੈਂ ਤੁਹਾਡੀ ਟਾਰਚ ਲਾਈਟ, ਜਿਹੜੀ ਲਾਈਟ ਆ ਨਾ, ਤੁਹਾਡਾ ਦੀਵਾ, ਤੁਹਾਡੀ ਬੈਟਰੀ, ਤੁਹਾਡੀਆਂ ਅੱਖਾਂ, ਉਸ ਜਿਹੜੇ ਰਾਹ ਵਿੱਚ ਰੋੜੇ ਆਉਣੇ ਆ, ਜੋ ਦਿੱਕਤਾਂ ਆਉਣੀਆਂ, ਉਹਨਾਂ ਤੇ ਤੁਹਾਨੂੰ ਨਿਗਾਹ ਪਾਉਣਾ। ਤੁਸੀਂ ਪਹਿਲਾਂ ਕਾਇਮ ਹੋ ਜਾਓ ਮੇਰੇ ਸੋਹਣਿਓ, ਮੇਰਾ ਮਕਸਦ ਇਹ ਹੁੰਦਾ ਵੀਡੀਓ ਦਾ। ਤੇ ਅੱਗੇ ਕੰਟੀਨਿਊ ਆਪਾਂ ਕਮੈਂਟ ਪੜ੍ਹਦੇ ਪਏ ਆ ਤੇ ਵੀਰੇ ਸਾਡੇ ਹੋਰ ਭਰਾ ਮੈਨੂੰ ਕੀ ਪੁੱਛਦੇ ਆ, ਮੈਂ ਉਹਨਾਂ ਦੀ ਵੀਡੀਓ ਦੇ ਵਿੱਚ ਜਿਹੜੇ ਕਮੈਂਟ ਉਹਨਾਂ ਨੇ ਕੀਤੇ ਉਹਨਾਂ ਦੇ ਕਮੈਂਟ ਦੇਣ ਦੇ ਯੋਗ ਹੈਗਾ, ਮੈਂ ਕੋਸ਼ਿਸ਼ ਕਰਦਾ ਪਿਆ। ਆ ਜਾਓ ਅੱਗੇ ਆਪਾਂ ਚੱਲਦੇ ਪਏ ਫਿਰ। ਤੇ ਮੋਰ ਓਵਰ ਇੱਕ ਚੀਜ਼ ਹੋਰ ਐਪਰੀਸ਼ੀਏਟ ਕਰਨ ਵਾਲੀ ਹੈ, ਸਾਡੇ ਸਾਰੇ ਭਰਾਵਾਂ ਨੇ ਨਾ ਇੱਕ ਸੌ ਇੱਕ ਦੋ ਸੌ ਪਰਸੈਂਟ ਕਰਕੇ ਵੀਡੀਓ ਨੂੰ ਲਾਈਕ ਕੀਤਾ ਵੀ ਬਿਲਕੁਲ ਸੱਚ ਆ, ਅਸੀਂ ਇੱਥੇ ਰਹਿੰਦੇ ਆ ਤੇ ਸਾਨੂੰ ਪਤਾ ਇਹ ਕੁਛ ਇੱਥੇ ਹੋ ਹੀ ਜਾਂਦਾ। ਇਹ ਤੁਹਾਡੀ ਚੰਗੀ ਗੱਲ ਆ ਸੋਹਣਿਓ, ਤੁਸੀਂ ਸੱਚਾਈ ਦੇ ਵਿੱਚ ਸਪੋਰਟ ਕਰਦੇ ਆ, ਸਪੋਰਟ ਕਰਕੇ ਤੁਸੀਂ ਦੱਸਦੇ ਆ ਵੀ ਇਹ ਗੱਲ ਸੱਚਾਈ ਆ, ਇਹ ਤੁਹਾਡੀ ਗੱਲ ਸਲਾਹੁਣ ਦੇ ਯੋਗ ਆ। ਆਪਦੇ ਭਰਾਵਾਂ ਦੀ, ਆਪਦੇ ਭੈਣ ਭਰਾਵਾਂ ਮਗਰਲਿਆਂ ਦੀ, ਆਪਦੇ ਦੋਸਤਾਂ ਨੂੰ ਸੱਚੀ ਗੱਲ ਦੱਸੋ ਤਾਂ ਕਿ ਬੰਦਾ ਕੋਈ ਗੁੰਮਰਾਹ ਨਾ ਹੋਵੇ। ਇੱਕ ਬੰਦਾ ਤਾਂ ਅੜ ਗਿਆ ਤੇ ਉਹ ਸੋਚਦਾ ਇੱਥੇ ਆ ਕੇ ਯਾਰ ਮੈਂ ਉਦੋਂ ਚੰਗਾ ਕੰਮ ਕਰ ਸਕਦਾ ਸੀ। ਇਹ ਜਿਹੜੀਆਂ ਸਾਰੀਆਂ ਆਪਣੀਆਂ ਵੀਡੀਓ ਆ, ਇਹਦੇ ਵਿੱਚ ਮੈਂ ਇਹੀ ਦੱਸਣ ਦੀ ਕੋਸ਼ਿਸ਼ ਕੀਤੀ, ਤੁਹਾਨੂੰ ਪੋਜ਼ਿਟਿਵਿਟੀ ਵੀ ਪਹਿਲਾਂ ਬਹੁਤ ਦੱਸੀ ਆ। ਜਿਹੜੇ ਸੱਜਣ ਆਪਣੇ ਪਹਿਲਾਂ ਨਾਲ ਜੁੜੇ ਨਾ ਵੀਡੀਓ ਦੇ ਨਾਲ, brar buzz tv ਨਾਲ ਪਹਿਲਾਂ ਦੇ ਜੁੜੇ ਆ, ਉਹਨਾਂ ਨੂੰ ਪਤਾ ਆਪਾਂ ਪਹਿਲਾਂ ਵਾਲੀਆਂ ਵੀਡੀਓ ਵਿੱਚ ਕੀ ਕੀ ਗੱਲਾਂ ਕੀਤੀਆਂ, ਉਹ ਸਾਰੀਆਂ ਪੋਜ਼ਿਟਿਵ ਗੱਲਾਂ ਸੀ, ਉਹ ਸਾਰੀਆਂ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਿਆ। ਬਟ ਜੋ ਸੱਚਾਈ ਤੁਸੀਂ ਜ਼ੀਰੋ ਤੋਂ ਜਦੋਂ ਚੱਲਦੇ ਆ, ਜੋ ਤੁਹਾਨੂੰ ਕੀ ਫੇਸ ਕਰਨਾ ਪੈਣਾ, ਮੇਰਾ ਉਹ ਵੀ ਦੱਸਣ ਦਾ ਹੱਕ ਆ। ਕੱਲੀਆਂ ਤੁਹਾਨੂੰ ਇਹ ਨਾ ਕਵਾਂ ਵੀ ਇੱਥੇ ਜੀ ਮੌਜਾਂ ਬਣੀਆਂ ਹੋਈਆਂ ਤੇ ਇੱਥੇ ਤੁਸੀਂ ਸਮੁੰਦਰਾਂ ਤੇ ਘੁੰਮੋਗੇ, ਇੱਥੇ ਤੁਹਾਨੂੰ ਆਏਂ ਹੋ ਜਾਊਗਾ, ਇੱਥੇ ਗੋਰਿਆਂ 'ਚ ਘੁੰਮੋਗੇ, ਤੇ ਇੱਥੇ ਤੁਹਾਨੂੰ ਯੂਰੋ 'ਚ ਪੈਸੇ ਮਿਲਣਗੇ। ਮੈਂ ਇੱਕ ਚੈਨਲ ਇੰਡੀਆ ਤੇ ਵੇਖਿਆ, ਮੈਂ ਚੈਨਲ ਦਾ ਨਾਂ ਨਹੀਂ ਲਵਾਂਗਾ, ਉਹ ਬੰਦਿਆਂ ਦੀ ਮੈਂ ਵੀਡੀਓ ਕੁਦਰਤੀ ਚੈੱਕ ਕਰ ਲਈ, ਪਰਸੋਂ ਦੀ ਗੱਲ ਆ, ਤੇ ਉਹ ਬੰਦਾ ਤੁਹਾਨੂੰ ਕਹੀ ਜਾਂਦਾ ਜੀ ਦੋ ਲੱਖ ਰੁਪਇਆ ਉੱਤੇ ਤਨਖਾਹ ਮਿਲੂਗੀ ਤੇ ਵੀਜ਼ਾ ਬੜਾ ਈਜ਼ੀ ਮਿਲ ਜਾਂਦਾ ਸਪੇਨ ਦਾ ਤੇ ਆਏਂ ਆਏਂ ਹੋ ਜਾਂਦਾ। ਉਹ ਬੰਦੇ ਤੁਹਾਨੂੰ ਗੁੰਮਰਾਹ ਕਰਦੇ ਆ। ਇੰਡੀਆ ਵਾਲੇ ਚੈਨਲ ਤੇ ਜਿਹੜੇ ਬੰਦੇ ਕੋਈ ਐਵੇਂ ਜਿਨ੍ਹਾਂ ਨੂੰ ਨੌਲੇਜ ਨਹੀਂ ਗੀ, ਉਹ ਐਵੇਂ ਗੱਲਾਂ ਦੱਸੀ ਜਾਂਦੇ। ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਤੁਸੀਂ ਆਪ ਚੈੱਕ ਕਰ ਲਓਗੇ ਜਾਂ ਤੁਸੀਂ ਵੇਖੇ ਹੋਣਗੇ ਜਿਹੜੇ ਬੰਦੇ ਸਾਨੂੰ ਦੋ ਦੋ ਲੱਖ ਰੁਪਇਆ ਤਨਖਾਹ ਦੇ ਆ। ਮੈਨੂੰ ਇੱਥੇ ਇੰਨਾ ਟਾਈਮ ਹੋ ਗਿਆ, ਸਾਡੇ ਕਈ ਬੰਦੇ ਇੱਥੇ ਇੰਨੇ ਟਾਈਮ ਦੇ ਦੋ ਲੱਖ ਤਾਂ ਉਹ ਨਹੀਂ ਬਣਾਉਂਦੇ ਤੇ ਨਵੇਂ ਬੰਦੇ ਨੂੰ ਤੁਸੀਂ ਛਿੱਕੂ ਦੇ ਦੇਣਾ, ਇੱਥੇ ਕਿਵੇਂ ਬਣ ਜੂਗਾ? ਝੂਠ ਮਾਰਦੇ ਆ ਸਾਰੇ। ਕਿਸੇ ਨੂੰ ਨਹੀਂ, ਉਹ ਸਾਨੂੰ ਨਹੀਂ ਬਣਦਾ ਪਿਆ, ਤੁਹਾਨੂੰ ਕਿਵੇਂ ਬਣ ਜੂਗਾ? ਇਸ ਲਈ ਜਿਹੜੀ ਸੱਚਾਈ ਆ, ਗਰਾਊਂਡ ਲੈਵਲ ਤੋਂ ਸੱਚਾਈ ਨੂੰ ਵੇਖੋ, ਕਿਸੇ ਦੇ ਇੰਡੀਆ ਵੀਡੀਓ ਵੇਖ ਕੇ ਨਾ ਐਵੇਂ ਪੰਗੇ ਲਓ। ਤੇ ਇੱਕ ਜਿਹੜੇ ਭਰਾ ਮੇਰੇ ਇੱਥੇ ਪਹੁੰਚ ਗਏ ਆ, ਉਹਨਾਂ ਦਾ thank you ਕਰਦਾ। ਉਹ ਮੇਰੇ ਨਾਲ ਆ ਕੇ ਵੀ ਇੱਥੇ ਕੰਟੈਕਟ ਕਰਦੇ ਆ, ਮੈਨੂੰ ਕਹਿਣਗੇ ਭਾਜੀ ਅਸੀਂ ਇੰਡੀਆ ਤੋਂ ਤੁਹਾਡੀ ਵੀਡੀਓ ਵੇਖੀ ਸੀ, ਅਸੀਂ ਸਾਰੀਆਂ ਗੱਲਾਂ ਦਿਮਾਗ 'ਚ ਪਾ ਲਈਆਂ, ਅਸੀਂ ਫੇਰ ਇੱਥੇ ਆਏ ਆ। ਜੇਕਰ ਤੁਸੀਂ ਸਾਰੀਆਂ ਵੀਡੀਓ ਵੇਖ ਕੇ ਸਾਰੀ ਗੱਲ ਨੈਗੇਟਿਵ ਤੇ ਪਲੱਸ ਵੇਖ ਕੇ ਤੁਸੀਂ ਇੱਥੇ ਆਏ ਤਾਂ ਤੁਸੀਂ ਕਾਮਯਾਬ ਹੋ ਜਾਓਗੇ। ਜੇ ਤੁਸੀਂ ਇਕੱਲਾ ਹੀ ਪਲੱਸ, ਗਰਾਰੀ ਅੜਦੀ ਹੋ ਰਹੀ ਹੈ ਨਾ, ਜੇ ਕਿਤੇ ਇਕੱਲਾ ਹੀ ਤੁਸੀਂ ਪਲੱਸ ਪੁਆਇੰਟ ਵੇਖ ਕੇ ਆ ਗਏ ਨਾ ਤੇ ਤੁਸੀਂ ਇੱਥੇ ਆ ਕੇ ਤੰਗ ਹੋਵੋਗੇ। ਮੇਰਾ ਮਕਸਦ ਇਹ ਹੈ ਤੁਸੀਂ ਨੈਗੇਟਿਵ ਵੇਖਿਆ ਕਰੋ ਤੇ ਪੋਜ਼ਿਟਿਵ ਵੇਖਿਆ ਕਰੋ, ਫੇਰ ਵਿਚਾਲੇ ਬਹਿ ਕੇ ਸੋਚਿਆ ਕਰੋ ਯਾਰ ਮੈਨੂੰ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ, ਮੇਰੇ ਘਰੇ ਇੰਨੀ ਆਮਦਨ ਹੈਗੀ ਕਿ ਹੈ ਨਹੀਂ, ਮੇਰਾ ਮਗਰ ਸਰੂ ਕਿ ਨਾ ਸਰੂ, ਜੇ ਮੈਂ ਜਾ ਵੜਾਂ ਮੈਂ ਉੱਥੇ ਫਸ ਜਾਂ ਦੋ ਸਾਲਾਂ ਲਈ, ਤਿੰਨਾਂ ਸਾਲਾਂ ਲਈ, ਸਾਡਾ ਪਿੱਛੇ ਸਿਸਟਮ ਚੱਲ ਸਕਦਾ, ਪਿੱਛੇ ਮੇਰੀ ਭੈਣ ਭਰਾ, ਮੇਰਾ ਘਰ ਦਾ ਪਰਿਵਾਰ ਚੱਲ ਸਕਦਾ। ਇਹ ਸਾਰੀਆਂ ਗੱਲਾਂ ਸੋਚਿਆ ਕਰੋ, ਕਿਸੇ ਦੀਆਂ ਗੱਲਾਂ ਵਿੱਚ ਆ ਕੇ ਕੋਈ ਕੰਮ ਨਾ ਕਰਿਓ, ਆਪਦੇ ਆਪ ਨੂੰ ਦੇਖ ਕੇ ਕਰਿਓ। ਇੱਕ ਬੜੀ ਜ਼ਰੂਰੀ ਗੱਲ ਮੈਨੂੰ ਯਾਦ ਆਈ, ਕੰਟੀਨਿਊ ਵੀਡੀਓ ਨਾਲ ਬਣੇ ਰਹੋ, ਉਹ ਵੀ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦਾ। ਤੇ ਉਸ ਤੋਂ ਅੱਗੇ ਜਿਹੜੀ ਗੱਲ ਮੈਂ ਤੁਹਾਨੂੰ ਦੱਸਣੀ ਸੀ, ਆਪਣਾ ਕੋਈ ਰਹਿ ਤਾਂ ਨਹੀਂ ਗਿਆ, ਜਿਹੜਾ ਮਗਰ ਤੁਸੀਂ ਬਗਲਾ ਬੈਠਾ ਵੇਖਦੇ ਆ ਨਾ, ਉਹ ਵਾਲਾ ਜਿਹੜਾ ਆਇਆ ਹੁਣ, ਇਹ ਕਬੂਤਰ ਤੱਕ ਖਾ ਜਾਂਦਾ। ਮੈਂ ਤੁਹਾਨੂੰ ਕਿਉਂ ਦੱਸਦਾ, ਡੇਂਜਰ ਬੜਾ ਹੈ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਾਂ, ਇੱਥੇ ਨਾ ਕਈ ਸਾਡੇ ਭਰਾ ਐਸੇ ਆ ਮੇਰੇ ਨਾਲ ਗੱਲਾਂ ਕਰਦੇ ਆ, ਉਹ ਬੰਦੇ ਨਾ ਕਈ ਪਤਾ ਕਾਹ ਤੋਂ ਆਏ ਆ ਇੱਥੇ। ਮੈਂ ਤੁਹਾਨੂੰ ਸੱਚਾਈ ਦੱਸਦਾ, ਤੁਹਾਡਾ ਸ਼ੀਸ਼ਾ ਹੋਊਗਾ ਤੇ ਤੁਸੀਂ ਕਹੋਗੇ ਭਾਈ ਤੁਸੀਂ ਗੱਲਾਂ ਕਿੱਥੋਂ ਲਿਆਉਂਦੇ ਆ। ਇਹ ਗੱਲ ਤੁਹਾਡੇ ਰੀਜਨਲ ਗੱਲ ਆ। ਕਿਹੜੀ ਰੀਜਨਲ ਗੱਲ ਆ? ਕਈ ਸਾਡੇ ਭਰਾ ਇੰਡੀਆ ਤੋਂ ਨਾ ਇੱਥੇ ਆਏ ਆ, ਕਾਹਦੇ ਕਰਕੇ ਆਏ ਆ? ਉਹ ਈਗੋ ਕਰਕੇ ਆਏ ਆ। ਕਿਸੇ ਬੰਦੇ ਨੇ ਮਿਹਣਾ ਮਾਰਤਾ, ਕਿਸੇ ਬੰਦੇ ਨੇ ਤੁਹਾਨੂੰ ਕਹਿਤਾ ਵੀ ਉੱਥੇ ਜਾਏਗਾ ਤੇ ਫਲਾਨਾ ਕੁਛ ਕਰਕੇ ਵਿਖਾਈਂਗਾ, ਕਿਸੇ ਨੂੰ ਵੇਖ ਕੇ ਅਸੀਂ ਉਸ ਚੀਜ਼ ਦੇ ਵਿੱਚ ਪੈ ਗਏ ਹਨਾ। ਉਹ ਸਾਰੀਆਂ ਗੱਲਾਂ ਵੇਖ ਕੇ ਤੁਸੀਂ ਪੰਗਾ ਲੈ ਕੇ, ਜਿਹੜਾ ਬੰਦਾ ਇਹ ਪੰਗਾ ਲਊਗਾ ਨਾ, ਉਹ ਨੁਕਸਾਨ ਖਾਊਗਾ। ਇੱਥੇ ਕਈ ਸਾਡੇ ਭਰਾ ਐਸੇ ਹੈਗੇ ਆ ਜਿਨ੍ਹਾਂ ਦਾ ਮੈਨੂੰ ਪਤਾ ਤੇ ਜਿਨ੍ਹਾਂ ਦਾ ਮੈਨੂੰ ਨਹੀਂ ਪਤਾ, ਤੁਸੀਂ ਇਹ ਗੱਲ ਨੂੰ ਮੇਰੀ ਨੂੰ ਜਾਣਦੇ ਆ ਜਾਂ ਤੁਹਾਡੇ ਨਾਲ ਵੀ ਇੰਜ ਹੋਇਆ। ਕਈ ਸਾਡੇ ਭਰਾ ਨਾ ਇੰਡੀਆ ਵਿੱਚ ਕਿਤੇ ਕੋਈ ਲਾਗ ਡਾਟ ਹੋਈ ਜਾਂ ਕਿਸੇ ਕੁੜੀ ਨਾਲ ਪਿਆਰ ਹੋਇਆ ਜਾਂ ਗੱਲਬਾਤ ਹੋਈ ਜਾਂ ਲਵ ਮੈਰਿਜ ਕਰਾਉਂਦੇ ਸੀ ਜਾਂ ਕੁੜੀ ਬਾਹਰ ਚਲੀ ਗਈ। ਮੇਰੀ ਗੱਲ ਧਿਆਨ ਨਾਲ ਸੁਣਿਓ, ਮੈਂ ਤੁਹਾਨੂੰ ਕੀ ਆਖਦਾ, ਇਹ ਗੱਲ ਬੜੀ ਜ਼ਰੂਰੀ ਤੁਹਾਡੇ ਸਮਝਣ ਵਾਲੀ ਆ ਵੀ ਲਵ ਮੈਰਿਜ ਸੀ ਉਹਨਾਂ ਦੀ, ਕੁੜੀ ਨੇ ਕੀ ਕੀਤਾ, ਕੁੜੀ ਨੇ ਕੋਈ ਉਹਦੀ ਫੈਮਿਲੀ ਪ੍ਰੋਬਲਮ ਹੋਈ ਤੇ ਉਹ ਕੁੜੀ ਛੱਡ ਕੇ ਆਸਟ੍ਰੇਲੀਆ ਚਲੀ ਗਈ ਜਾਂ ਕੈਨੇਡਾ ਚਲੀ ਗਈ ਜਾਂ ਅਮਰੀਕਾ ਚਲੀ ਗਈ।
ਕਿਤੇ ਵੀ ਚਲੀ ਗਈ, ਹਨਾ, ਤੇ ਤੁਸੀਂ ਕੀ ਕੀਤਾ? ਤੁਸੀਂ ਇੰਡੀਆ ਵਿੱਚ ਰਹਿ ਗਏ, ਠੀਕ ਹੈ। ਇੰਡੀਆ ਵਿੱਚ ਰਹਿਣ ਤੋਂ ਬਾਅਦ ਤੁਸੀਂ ਆਪਦੇ ਆਪ ਨੂੰ ਗਿਲਟੀ ਫੀਲ ਕਰਦੇ ਆ ਤੇ ਫੇਰ ਬੰਦਾ ਇਹ ਵੀ ਸਿਚੁਏਸ਼ਨ ਦੇ ਵਿੱਚ ਨਾ ਜਦੋਂ ਮੂਵ ਔਨ ਨਾ ਹੋ ਸਕੇ, ਬੰਦਾ ਫਸ ਜਾਂਦਾ ਤੇ ਉਦੋਂ ਬੰਦਾ ਗਲਤ ਫੈਸਲੇ ਲੈਂਦਾ ਤੇ ਉਸ ਟਾਈਮ ਦੇ ਵਿੱਚ ਲਿਆ ਫੈਸਲਾ ਵੀ ਤੁਹਾਡਾ ਗਲਤ ਹੋ ਜਾਂਦਾ। ਤੁਹਾਨੂੰ ਪਤਾ ਨਹੀਂ ਹੁੰਦਾ ਕਿਉਂਕਿ ਤੁਹਾਡਾ ਮਾਈਂਡ ਨਾਰਮਲ ਨਹੀਂ ਹੁੰਦਾ। ਐਸੇ ਮੈਨੂੰ ਕਈ ਭਰਾ ਇੱਥੇ ਮਿਲੇ ਆ ਜਿਨ੍ਹਾਂ ਦੀ ਇਹ ਸਿਚੁਏਸ਼ਨ ਦੇ ਵਿੱਚ ਉਹ ਬਾਹਰ ਆਏ ਆ। ਉਹਨਾਂ ਨੇ ਕੀ ਕੀਤਾ? ਉਹ ਆਪਦੇ ਘਰਦਿਆਂ ਨਾਲ ਲੜੇ ਆ ਵੀ ਅਸੀਂ ਬਾਹਰ ਜਾਣਾ। ਉਹ ਅੰਦਰਲੀ ਗੱਲ ਤਾਂ ਦੱਸ ਦੇਣ ਵੀ ਮੈਂ ਕਿਉਂ ਬਾਹਰ ਜਾਣਾ, ਠੀਕ ਆ। ਉਹ ਕੁੜੀ ਆਸਟ੍ਰੇਲੀਆ ਚਲੀ ਗਈ, ਉਹਨੇ ਵਿਆਹ ਕਰਾ ਲਿਆ, ਜਾਂ ਕੈਨੇਡਾ ਚਲੀ ਗਈ ਜਾਂ ਅਮਰੀਕਾ ਚਲੀ ਗਈ, ਵਾਟ ਐਵਰ ਜਿੱਥੇ ਵੀ ਉਹ ਗਈ। ਅੱਡੋ ਅੱਡੀ ਤੁਸੀਂ ਆਪਦੇ ਮਾਈਂਡ ਦੇ ਹਿਸਾਬ ਨਾਲ ਜੋ ਤੁਹਾਡੇ ਮਾਈਂਡ 'ਚ ਰੀਲ ਰਨ ਕਰਦੀ ਆ ਨਾ, ਉਹਨੂੰ ਤੁਸੀਂ ਸ਼ੀਸ਼ਾ ਵੇਖ ਸਕਦੇ ਆ। ਮੈਂ ਕੀ ਕਹਿੰਦਾ, ਮੈਂ ਤੁਹਾਨੂੰ ਵਿਖਾਉਣਾ ਸ਼ੀਸ਼ਾ, ਤੁਸੀਂ ਆਪਦਾ ਮੂੰਹ ਵੇਖ ਕੇ ਤੇ ਆਪਦਾ ਵੇਖ ਲੈਣਾ, ਭਾਈ ਮੇਰਾ ਮੂੰਹ ਕਿਸੇ ਪਾਸੇ ਲਿਬੜਿਆ ਕਿ ਮੈਂ ਬੜਾ ਸੋਹਣਾ, ਠੀਕ ਹੋ ਗਿਆ। ਉਹ ਇੱਥੇ ਮੁੰਡੇ ਆ ਗਏ, ਆਪਦੇ ਮਾਪਿਆਂ ਨੂੰ ਘਰੇ ਤੰਗ ਕੀਤਾ ਉਹਨਾਂ ਨੇ, ਸਾਡੀ ਜ਼ਮੀਨ ਵੇਚੋ ਜਾਂ ਘਰ ਵੇਚੋ ਜਾਂ ਪੈਸੇ ਜਿੱਥੋਂ ਮਰਜ਼ੀ ਲਿਆਓ, ਮੈਂ ਵੀ ਬਾਹਰ ਜਾਣਾ। ਉਹ ਬੰਦੇ ਇਸ ਅੱਗ ਦੇ ਵਿੱਚ, ਇਸ ਤਕਲੀਫ ਦੇ ਮਾਰੇ ਵੀ ਮੈਂ ਵੀ ਕੰਟਰੀ ਤੋਂ ਬਾਹਰ ਹੋ ਜਾ ਤੇ ਮੈਂ ਕੁਛ ਨਾ ਕੁਛ ਕਰਕੇ ਵਿਖਾਊਂਗਾ। ਕਈਆਂ ਦੇ ਤਾਂ ਅੱਗ ਇੰਨੀ ਮੱਚਦੀ ਸੀ, ਉਹ ਕਾਮਯਾਬ ਹੋ ਗਏ ਆ ਤੇ ਕਈ ਮੇਰੇ ਭਰਾ ਇੱਥੇ ਆ ਕੇ ਫਸ ਗਏ। ਉਹਨਾਂ ਨੇ ਕਿਹਾ, ਯਾਰ ਆਹ ਮੈਂ ਕੀ ਕਰ ਲਿਆ, ਉਸ ਟਾਈਮ ਦੇ ਵਿੱਚ ਮੇਰਾ ਦਿਮਾਗ ਕੰਮ ਨਹੀਂ ਕਰਦਾ ਸੀ, ਮੈਂ ਪੈਸੇ ਚੱਕ ਕੇ ਜ਼ਮੀਨ ਵੇਚ ਕੇ ਲਾਤੇ ਆ, ਮੈਂ ਕਿਸੇ ਤੋਂ ਮੰਗ ਕੇ ਲਾਤੇ ਆ, ਕਿਸੇ ਰਿਸ਼ਤੇਦਾਰ ਤੋਂ ਫੜ ਕੇ ਲਾਤੇ, ਕਿਸੇ ਘਰਦਿਆਂ ਤੋਂ ਲਾਤੇ ਆ, ਤੇ ਮੇਰਾ ਇੱਥੇ ਆ ਕੇ ਤਾਂ ਨਵਾਂ ਚਿਹਰਾ ਬਣ ਗਿਆ, ਇੱਥੇ ਆ ਕੇ ਤਾਂ ਮੈਨੂੰ ਬੜਾ ਹੀ ਕੁਛ ਕਰਨਾ ਪੈਂਦਾ। ਕਿਉਂਕਿ ਤੁਹਾਡਾ ਮਾਈਂਡ ਕਿਉਂ ਨਹੀਂ ਸੈੱਟ? ਜੇਕਰ ਖੁਸ਼ੀ ਹੋਵੇ ਨਾ ਤਾਂ ਖੁਸ਼ੀ ਤੁਹਾਨੂੰ ਤੁਹਾਡੇ ਘਰੇ ਮਿਲ ਸਕਦੀ ਆ, ਕੋਈ ਕੰਟਰੀ ਤੁਹਾਨੂੰ ਖੁਸ਼ੀ ਨਹੀਂ ਦਿੰਦੀ। ਕਿਉਂਕਿ ਜਿੰਨਾ ਚਿਰ ਤੁਸੀਂ ਆਪਦੇ ਆਪ ਨੂੰ ਪਛਾਣਦੇ ਨਹੀਂ, ਆਪਦੇ ਆਪ ਨੂੰ ਜਾਣਦੇ ਨਹੀਂ, ਮੇਰੀਆਂ ਸਾਰੀਆਂ ਵੀਡੀਓ 'ਚ ਮੈਂ ਕਹਿੰਦਾ ਹੁੰਨਾ ਵੀ ਹੋਸ਼ ਕਰੋ, ਆਪਦਾ ਕੰਮ ਆਪਦੇ ਤੇ ਰੱਖੋ, ਕਿਸੇ ਤੇ ਨਾ ਰੱਖੋ। ਤੁਸੀਂ ਕਿਸੇ ਕੰਨੀ ਵੇਖ ਕੇ ਆਪਦਾ ਬਾਂਦਰ ਲੰਡਾ ਨਹੀਂ ਕਰਾਈਦਾ। ਮੈਂ ਗੱਲ ਕਹਿਣਾ ਹੁੰਨਾ, ਇਹ ਗੱਲਾਂ ਤੁਹਾਨੂੰ ਜੇ ਹਜੇ ਸਮਝ ਆਉਂਦੀਆਂ ਵੈਲ ਐਂਡ ਗੁੱਡ ਆ, ਜੇ ਨਹੀਂ ਸਮਝ ਆਉਂਦੀਆਂ ਨਾ ਤੁਹਾਨੂੰ ਟਾਈਮ ਪਾ ਕੇ ਵੀਡੀਓ ਚੇਤੇ ਆਉਣਗੀਆਂ ਮੈਂ ਕੀ ਗੱਲਾਂ ਕਰਦਾ, ਠੀਕ ਆ। ਕਿਸੇ ਮਗਰ ਲਾ ਕੇ ਉਹ ਜੇ ਕੁੜੀ ਆ ਚਾਹੇ ਮੁੰਡਾ, ਜੇ ਕਿਤੇ ਉਹਦੀ ਲਾਈਫ ਆ, ਉਹਨੇ ਆਪਦੀ ਸੈਟਿੰਗ ਕਰ ਲਈ ਆ ਜਾਂ ਉਹਨੂੰ ਨਹੀਂ ਚੰਗਾ ਲੱਗਾ, ਤੁਹਾਨੂੰ ਕੋਈ ਚੰਗਾ ਮਿਲੂਗਾ। ਇਹ ਗੱਲ ਮੰਨ ਲਓ ਤੁਹਾਨੂੰ ਚੰਗਾ ਮਿਲੂਗਾ, ਕਿਉਂਕਿ ਜੋ ਵੀ ਜਾਂਦਾ, ਜੇ ਤੁਸੀਂ ਚੰਗੇ ਸੀ ਨਾ, ਜੇ ਬੰਦਾ ਉਹ ਗਿਆ, ਜੇ ਤੁਸੀਂ ਚੰਗੇ ਸੀ ਤੇ ਤੁਹਾਡੇ ਮਗਰ ਉਹ ਪਛਤਾਊਗਾ ਜ਼ਰੂਰ। ਇਹ ਗੱਲ ਮੇਰੀ ਯਾਦ ਰੱਖਿਓ। ਤੁਸੀਂ ਆਪਦੇ ਟਾਰਗੇਟ ਤੇ ਆਪਦੀ ਡੈਸਟੀਨੇਸ਼ਨ ਤੇ ਫੋਕਸ ਕਰੋ। ਇਹ ਨਹੀਂ ਵੀ ਅੱਖਾਂ ਮੀਚ ਕੇ ਉਦੋਂ ਪੈਸੇ ਲਾਓ ਤੇ ਤੁਸੀਂ ਡੰਕੀਆਂ ਲਾਓ ਤੇ ਤੁਸੀਂ ਦੋ ਨੰਬਰ 'ਚ ਬਾਹਰ ਜਾਓ, ਗਾਂਹ ਜਾ ਕੇ ਤੁਸੀਂ ਵੇਖੋ ਯਾਰ ਫਸ ਹੀ ਗਏ ਆ। ਐਸੇ ਮੁੰਡੇ ਕਈ ਵੇਖੇ ਆ ਮੈਂ ਇੱਥੇ, ਮੇਰੇ ਨਾਲ ਪਰਸਨਲ ਗੱਲਾਂ ਸ਼ੇਅਰ ਕਰਦੇ ਆ ਮੇਰੇ ਭਰਾ, ਮੈਂ ਨਾਂ ਨਹੀਂ ਲੈ ਸਕਦਾ, ਭਾਵੇਂ ਵੀਡੀਓ ਵੇਖ ਕੇ ਕਹੀ ਜਾਵੇ, ਕਹੀ ਜਾਂਦੇ ਹੁਣ ਭਾਜੀ ਸਾਡੀ ਗੱਲ ਸੁਣਾਈ ਜਾਂਦੇ ਆ, ਮੈਂ ਤੁਹਾਡੀ ਗੱਲ ਨਹੀਂ ਸੁਣਾਉਂਦਾ। ਮੈਨੂੰ ਕਈ ਬੰਦੇ ਮਿਲਦੇ ਆ ਇੱਥੇ, ਠੀਕ ਆ। ਉਹਨਾਂ ਨੇ ਕੀ ਆ, ਕੋਈ ਫਰਾਂਸ ਆ ਗਈ ਕੋਈ ਕੁੜੀ, ਕੋਈ ਮੁੰਡਾ ਫਰਾਂਸ ਆ ਗਿਆ, ਜਾਂ ਮੰਨ ਲਓ ਮੈਂ ਕੱਲੀ ਕੁੜੀਆਂ ਦੀ ਗੱਲ ਨਹੀਂ ਕਰਦਾ, ਕੱਲੇ ਮੁੰਡਿਆਂ ਦੀ ਨਹੀਂ ਕਰਦਾ, ਮੈਂ ਸੈਂਟਰ ਦੀ ਗੱਲ ਕਰਦਾ, ਮੈਂ ਤੁਹਾਡੇ ਹਾਰਟ ਦੀ ਗੱਲ ਕਰਦਾ, ਮੈਂ ਤੁਹਾਡੀ ਇੱਕ ਮਜਬੂਰੀ ਤੇ ਇੱਕ ਟੌਰਚਰ ਹੋ ਕੇ ਬੰਦਾ ਕਿਹੜੇ ਕਿਹੜੇ ਰਸਤਿਆਂ ਦੇ ਉੱਤੇ ਗਲਤ ਤੁਰ ਪੈਂਦਾ। ਇਹ ਬੜੀ ਹੀ ਗੱਲ ਆ। ਇਹ ਬੰਦੇ ਸਾਰੇ ਅੰਡਰਗਰਾਉਂਡ ਅੰਦਰ ਤੁਹਾਡੇ ਜੰਗ ਚੱਲਦੀ ਹੈ, ਇਹ ਜੰਗ ਨੂੰ ਅੰਦਰ ਨਾ ਚਲਾਇਆ ਕਰੋ। ਇਕੱਲੇ ਬਹਿ ਕੇ ਸੋਚਿਆ ਕਰੋ ਸਾਡੇ ਲਈ ਕੀ ਫਾਇਦਾ, ਕੀ ਕੀ ਮਾੜਾ। ਆਪਦੇ ਤੋਂ ਛੋਟੇ ਨੂੰ ਵੇਖਿਆ ਕਰੋ, ਸਾਰੇ ਕੰਮ ਹੋ ਜਾਂਦੇ ਆ। ਜੇਕਰ ਤੁਸੀਂ ਇੱਥੇ ਆ ਗਏ, ਤੁਹਾਡੇ ਕੰਮ ਸਾਰੇ ਹੋ ਜਾਣਗੇ। ਬਟ ਇਸ ਗਲਤਫਹਿਮੀ ਵਿੱਚ ਅੜ ਕੇ ਕੋਈ ਗਲਤ ਫੈਸਲਾ ਨਾ ਲਿਓ। ਮੇਰਾ ਵੀਡੀਓ ਦੇ ਵਿੱਚ ਇਹ ਗੱਲ ਕਰਨ ਦਾ ਇਹੀ ਮਕਸਦ ਆ। ਇੱਕ ਚੀਜ਼ ਬ੍ਰਦਰ ਹੋਰ ਜਿਹੜੀ ਐਡ ਕਰਨੀ ਜ਼ਰੂਰੀ ਆ, ਜੋ ਮੈਂ ਸਮਝਦਾ, ਕਈ ਸਾਡੇ ਭਰਾ ਇਹ ਸੋਚਦੇ ਆ ਯਾਰ ਇੱਥੇ ਕੋਈ ਦਿੱਕਤ ਹੈ ਨਹੀਂ, ਤੇ ਕਈ ਕਹਿੰਦੇ ਆ ਹੈਗੀ ਆ। ਕਈ ਜਿਹੜੇ ਸਾਡੇ ਸੱਜਣ ਭਰਾ ਕਹਿੰਦੇ ਇਹ ਚੀਜ਼ ਇਸ ਤਰ੍ਹਾਂ ਵੇਖੀ ਨਹੀਂ, ਇੱਥੇ ਮੌਜ ਆ, ਹਨਾ? ਮੌਜ ਹੈਗੀ ਆ। ਸਭ ਤੋਂ ਪਹਿਲਾਂ ਕਿਸੇ ਭੈਣ ਭਰਾ ਦਾ ਇੱਥੇ ਕੋਈ ਮਾਂ ਪਿਓ ਹੁੰਦਾ, ਕਿਸੇ ਦਾ ਕੋਈ ਰਿਸ਼ਤੇਦਾਰ ਹੁੰਦਾ, ਕਿਸੇ ਦਾ ਕੋਈ ਭਰਾ ਹੁੰਦਾ, ਕਿਸੇ ਦੀ ਕੋਈ ਭੈਣ ਹੁੰਦੀ ਆ। ਜਿਹੜੇ ਬੰਦਿਆਂ ਦਾ ਤਾਂ ਇੱਥੇ ਕੋਈ ਹੈਗਾ, ਉਹਨਾਂ ਲਈ ਤਾਂ ਇਹ ਵੀ ਸਿਚੁਏਸ਼ਨ ਬਾਬਾ ਨਾਨਕ ਨਹੀਂ ਬਣਾਉਂਦਾ। ਤੇ ਜਿਹੜੇ ਸਾਡੇ ਸੱਜਣ ਭਰਾਵਾਂ ਦਾ ਇੱਥੇ ਕੋਈ ਹੈ ਨਹੀਂ ਨਾ, ਇਹ ਵੀਡੀਓ ਉਹਨਾਂ ਤੇ ਇਫੈਕਟ ਕਰਦੀ ਆ, ਕਿਉਂਕਿ ਜਿਹੜੀ ਮੈਂ ਗੱਲ ਕਰਨੀ ਹੁੰਦੀ ਨਾ, ਸਾਰੇ ਬੰਦਿਆਂ ਨੂੰ ਲੈ ਕੇ ਗੱਲ ਕਰਨੀ ਹੁੰਦੀ ਆ, ਕੋਈ ਇੱਕ ਬੰਦੇ ਦੀ ਗੱਲ ਤਾਂ ਕਰਨੀ ਨਹੀਂ ਹੁੰਦੀ। ਹੁਣ ਜਿਹੜੀਆਂ ਚੀਜ਼ਾਂ ਮੈਂ ਦੱਸੀ ਜਾਂਦਾ, ਜ਼ਰੂਰੀ ਥੋੜ੍ਹੀ ਮੇਰੇ ਨਾਲ ਹੋਈਆਂ, ਮੈਂ ਲੋਕਾਂ 'ਚ ਵੇਖੀਆਂ, ਉਹ ਫੇਸ ਕੀਤੀਆਂ, ਮੈਂ ਤਾਂ ਹੀ ਤੁਹਾਨੂੰ ਦੱਸਦਾ ਨਾ। ਇਹ ਚੀਜ਼ਾਂ ਸਾਰੇ ਸਾਡੇ ਭਰਾਵਾਂ ਲਈ ਸਾਂਝੀਆਂ। ਮੈਂ ਤੁਹਾਨੂੰ ਵਿਖਾਇਆ ਸ਼ੀਸ਼ਾ ਜਾਂ ਤੁਹਾਨੂੰ ਦਿੱਤੀ ਚੀਜ਼, ਉਹਦੇ ਵਿੱਚ ਜਿਹੜੀ ਤੁਹਾਡੀ ਪੁਆਇੰਟ ਦੀ ਚੀਜ਼ ਆ ਉਹ ਰੱਖੋ, ਜਿਹੜੀ ਤੁਹਾਡੇ ਨਹੀਂ ਕੰਮ ਦੀ ਚੀਜ਼ ਉਹ ਜਿਹਦੇ ਕੰਮ ਦੀ ਹੋਈ ਆਪੇ ਲੈ ਜਾਊਗਾ, ਉਹ ਤੁਸੀਂ ਸਕਿਪ ਕਰ ਦਿਓ। ਇੰਨੀਆਂ ਗੱਲਾਂ ਦੇ ਨਾਲ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ ਵੀ ਸਾਰੇ ਕਾਨੂੰਨ ਸਾਰੇ ਬੰਦਿਆਂ ਤੇ ਲਾਗੂ ਨਹੀਂ ਹੁੰਦੇ। ਕਿਸੇ ਨੂੰ ਘਰ ਦੀ ਸਿਚੁਏਸ਼ਨ ਆ, ਕਿਸੇ ਨੂੰ ਰੈਂਟ ਦੀ ਸਿਚੁਏਸ਼ਨ ਆ, ਕਿਸੇ ਨੂੰ ਕੰਮ ਦੀ ਪ੍ਰੋਬਲਮ ਆ, ਕਿਸੇ ਨੂੰ ਪੈਸੇ ਦੀ ਪ੍ਰੋਬਲਮ ਆ, ਕਿਸੇ ਨੂੰ ਪਿੱਛੋਂ ਪੈਸੇ ਦੀ ਪ੍ਰੋਬਲਮ, ਕੋਈ ਵਿਆਜੂ ਚੱਕ ਕੇ ਪੈਸਾ ਆਇਆ, ਕੋਈ ਬੰਦਾ ਪੰਜਾਹ ਹਜ਼ਾਰ ਸੱਤਰ ਹਜ਼ਾਰ 'ਚ ਇੱਥੇ ਆ ਗਿਆ, ਕਈ ਬੰਦੇ ਪੰਦਰਾਂ ਲੱਖ ਲਾ ਕੇ ਆਏ ਆ। ਇਸ ਲਈ ਹਰੇਕ ਬੰਦੇ ਦੀ ਸਿਚੁਏਸ਼ਨ ਵੱਖਰੀ ਆ। ਮੈਂ ਸਾਰੀ ਸਿਚੁਏਸ਼ਨ ਵੇਖ ਕੇ ਗੱਲ ਕਰਨੀ ਹੁੰਦੀ ਆ। ਮੈਂ ਇੱਕ ਮੋਟਿਵ, ਇੱਕ ਮਕਸਦ, ਇੱਕ ਡੈਸਟੀਨੇਸ਼ਨ ਚੱਕ ਕੇ ਗੱਲ ਮੈਂ ਨਹੀਂ ਕਰਦਾ, ਮੈਂ ਗੱਲ ਸਾਂਝੀ ਕਰਦਾ। ਜਿਹੜੀ ਚੀਜ਼ ਹੈਗੀ ਆ, ਜਿਹੜੀ ਚੰਗੀ ਲੱਗਦੀ ਆ ਉਹ ਤੁਸੀਂ ਰੱਖਣੀ ਆ, ਜਿਹੜੀ ਨਹੀਂ ਚੰਗੀ ਲੱਗਦੀ ਉਹਨੂੰ ਸਕਿਪ ਕਰਨਾ। ਵੀਡੀਓ ਆਪਾਂ ਕੰਟੀਨਿਊ ਬਣਾਉਂਦੇ ਪਏ ਆ ਤੇ ਤੁਹਾਡਾ thank you, ਧੰਨਵਾਦ। ਤੇ ਇਸ ਤੋਂ ਅੱਗੇ ਇੱਕ ਗੱਲ ਹੋਰ ਬੜੀ ਜ਼ਰੂਰੀ ਤੁਹਾਡੇ ਨਾਲ ਜਿਹੜੀ ਕਰਨ ਵਾਲੀ ਆ। ਇੱਥੇ ਨਾ ਸਾਡੇ ਕਈ ਭਰਾ ਇਹੋ ਜਿਹੇ ਹੈਗੇ ਆ, ਮੈਂ ਪਰਸਨਲੀ ਉਹਨਾਂ ਨੂੰ ਮਿਲਿਆ, ਉਹਨਾਂ ਸੋਹਣੇ ਸੱਜਣ ਸਾਡੇ ਭਰਾ ਅੰਦਰੇ ਅੰਦਰ ਅੰਦਰੇ ਅੰਦਰ ਅੰਦਰੇ ਅੰਦਰ ਫਿਲਮ ਚੱਲਦੀ ਉਹਨਾਂ ਦੇ, ਉਹ ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਜਾਂਦੇ ਆ। ਕਿਉਂ? ਕਿਉਂਕਿ ਉਹਨਾਂ ਨੇ ਸੋਚਿਆ ਕੀ ਸੀ, ਬਣਿਆ ਕੀ ਆ ਤੇ ਉਹਨਾਂ ਨੂੰ ਮਿਲਿਆ ਕੀ ਆ। ਇਹ ਗੱਲਾਂ ਉਹਨਾਂ ਨੂੰ ਪਹਿਲਾਂ ਨਹੀਂ ਪਤਾ ਸੀ। ਮੇਰਾ ਕਹਿਣ ਦਾ ਮਕਸਦ ਇਹੀ ਆ ਵੀ Tension ਨਹੀਂ ਲੈਣੀ ਜ਼ਿੰਦਗੀ ਦੇ ਵਿੱਚ। ਮੇਰੀ ਗੱਲ ਧਿਆਨ ਨਾਲ ਸੁਣਿਓ, ਜ਼ਿੰਦਗੀ ਦੇ ਵਿੱਚ ਤੁਹਾਡਾ ਬੰਦਾ ਇੱਕ ਇਹੋ ਜਿਹਾ ਹੋਣਾ ਚਾਹੀਦਾ ਜਿਹਦੇ ਨਾਲ ਤੁਸੀਂ ਆਪਦੀਆਂ ਸਾਰੀਆਂ ਗੱਲਾਂ ਕਰ ਲਓ। ਆਪਣਾ ਇੱਥੇ ਬ੍ਰਦਰ ਇੱਕ ਮਿਲਿਆ, ਉਹਨੂੰ ਡਿਪਰੈਸ਼ਨ ਤੱਕ ਵੀ ਹੋਇਆ। ਕਿਉਂ ਹੋਇਆ?
ਸਾਡੇ ਬੰਦੇ ਜ਼ਿਆਦਾ ਉਮੀਦ ਕਰਦੇ ਆ ਤੇ ਉਹ ਚੀਜ਼ ਨੂੰ ਗਰਾਊਂਡ ਲੈਵਲ ਤੇ ਵੇਖਦੇ ਨਹੀਂ ਕੀ ਚੀਜ਼ ਆ ਨਾ। ਜੇਕਰ ਤੁਸੀਂ ਵੇਖੋਗੇ, ਤੁਹਾਡਾ ਭੈਣ ਭਰਾ, ਕੋਈ ਮਾਂ ਪਿਓ, ਜਿਹੜੇ ਬੰਦੇ ਤੇ ਤੁਹਾਨੂੰ ਯਕੀਨ ਆ, ਉਹਦੇ ਨਾਲ ਆਪਦੀ ਗੱਲ ਸ਼ੇਅਰ ਜ਼ਰੂਰ ਕਰ ਲਿਆ ਕਰੋ। ਇਹ ਨੀ ਵੀ ਅੱਖਾਂ ਮੀਚ ਕੇ ਚੱਲੀ ਜਾਂਦਾ ਤੇ ਜਦੋਂ ਤੁਹਾਡੇ ਮੂਹਰੇ ਗੱਲਾਂ ਫੇਸ ਕਰਨੀਆਂ ਪੈਂਦੀਆਂ ਤੇ ਤੁਸੀਂ ਉਦੋਂ ਫਸ ਜਾਂਦੇ ਆ। ਇੱਥੇ ਬ੍ਰਦਰ ਸਾਡੇ ਕਈ ਇਹੋ ਜਿਹੇ ਆ ਜਿਹੜੇ ਮੈਨੂੰ ਪਰਸਨਲ ਕਹਿਣਗੇ ਮੈਸੇਜ ਕਰਕੇ, ਭਾਜੀ ਤੁਹਾਡੇ ਨਾਲ ਕੋਈ ਗੱਲ ਕਰਨੀ ਆ। ਗੱਲ ਕੀ ਕਰਨੀ? ਗੱਲ ਵਿਚਾਰਿਆਂ ਨੇ ਆਪਦੀ ਕਹਾਣੀ ਸੁਣਾਉਣੀ ਹੁੰਦੀ ਆ। ਤੇ ਜਦੋਂ ਸਾਡਾ ਬੰਦਾ ਕਿਸੇ ਨੂੰ ਕੋਈ ਕਹਾਣੀ ਵੀ ਸੁਣਾਉਂਦਾ ਨਾ, ਸਾਡੇ ਬੰਦੇ ਪਤਾ ਕੀ ਕਰਦੇ ਆ? ਭਾਵੇਂ ਗੁੱਸਾ ਕਰਨ, ਸਾਡੇ ਬੰਦੇ ਲੈਂਦੇ ਆ ਮਜ਼ਾ। ਸਾਡੇ ਬੰਦੇ ਉਹਦੀ ਸਿਚੁਏਸ਼ਨ ਨਹੀਂ ਸੋਚਦੇ, ਉਹ ਕਿਹੜੀ ਸਿਚੁਏਸ਼ਨ 'ਚ ਸਾਡੇ ਨਾਲ ਗੱਲ ਕਰਨ ਆ ਗਿਆ। ਉਹ ਇੱਕ ਉਮੀਦ ਨਾਲ ਆਇਆ ਤੇ ਉਹ ਇੱਕ ਆਸਰੇ ਨਾਲ ਆਇਆ, ਤੇ ਸਾਡੇ ਬੰਦੇ ਉਹਦੀਆਂ ਗੱਲਾਂ ਸੁਣ ਕੇ ਮਜ਼ਾਕ 'ਚ ਲੈਂਦੇ ਆ। ਜੇ ਮਜ਼ਾਕ 'ਚ ਨਹੀਂ ਲੈਂਦੇ ਤੇ ਟਾਈਮ ਪਾ ਕੇ ਉਹਨੂੰ ਟਿੱਚਰ ਕਰਦੇ ਆ। ਇਹ ਨਹੀਂ ਕਰੀਦਾ, ਕਿਸੇ ਬੰਦੇ ਦੀ ਜ਼ਿੰਦਗੀ ਬਚ ਜਾਂਦੀ ਆ, ਕਿਉਂਕਿ ਹਰ ਬੰਦੇ ਨੂੰ ਇੱਕ ਦੂਜੇ ਦਾ ਸਹਾਰਾ ਚਾਹੀਦਾ। ਆਪਦੇ ਨਾਲਦਿਆਂ ਦੀ, ਆਪਦੇ ਭੈਣ ਭਰਾਵਾਂ ਦੀ, ਆਪਦੇ ਦੋਸਤਾਂ ਦੀ ਮਦਦ ਜ਼ਰੂਰ ਕਰਿਆ ਕਰੋ। ਇੰਨੀਆਂ ਗੱਲਾਂ ਦੇ ਨਾਲ ਮੈਂ ਵੀਡੀਓ ਇੱਥੇ ਖਤਮ ਕਰਦਾ। ਬਾਬਾ ਨਾਨਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਨਵੀਂ ਵੀਡੀਓ ਵਿੱਚ ਨਵੀਂ ਜਗ੍ਹਾ ਤੇ ਆਪਾਂ ਫੇਰ ਮਿਲਾਂਗੇ। ਤੇ thank you, ਧੰਨਵਾਦ ਸਾਰਿਆਂ ਦਾ। ਮਿਲਾਂਗੇ ਆਪਾਂ ਨਵੀਂ ਵੀਡੀਓ ਵਿੱਚ।